ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਵੀਡੀਓ ਦੇਖਣ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਆਏ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਅੱਜ ਮੈਂ ਤੁਹਾਨੂੰ ਦਿਖਾਉਂਗੀ ਬਹੁਤ ਹੀ ਜ਼ਿਆਦਾ ਸੋਹਣੇ ਸੂਟ, ਵਰਕ ਹੋਏ ਹੋਏ ਨੇਗੇ, ਹੈਂਡ ਵਰਕ ਹੋਏ ਹੋਏ ਨੇਗੇ। ਜਿਹੜੀਆਂ ਭੈਣਾਂ ਨੂੰ ਵਰਤਾਂ ਲਈ ਜਾਂ ਫੰਕਸ਼ਨ ਲਈ ਹਨਾ ਸੂਟ ਚਾਹੀਦੇ ਨੇਗੇ, ਠੀਕ ਪ੍ਰਾਈਸ ਦੇ ਵਿੱਚ ਨੇਗੇ, ਤਾਂ ਤੁਸੀਂ ਹੁਣੀ ਆਪਣੇ ਸੂਟਾਂ ਦੀ ਬੁਕਿੰਗ ਕਰ ਸਕਦੇ ਹੋ। ਆਪਾਂ ਪਿਛਲੇ ਸਾਲ ਵੀ ਕਾਫੀ ਸੂਟ ਸੇਲ ਕੀਤੇ ਨੇਗੇ। ਪਿਓਰ ਦੇ ਵਿੱਚ ਨੇਗੇ ਵਾਲੇ ਸੂਟ ਤੇ ਪਿਓਰ ਦੀਆਂ ਹੀ ਸਲਵਾਰਾਂ ਨੇਗੀਆਂ, ਪਿਓਰ ਦੀਆਂ ਹੀ ਸ਼ਰਟਾਂ ਨੇਗੀਆਂ। ਮੈਂ ਤੁਹਾਨੂੰ ਦਿਖਾਉਣੇ ਸ਼ੁਰੂ ਕਰਦੀ ਹਾਂ। ਚਲੋ ਸੂਟ ਤੇ ਸਕਰੀਨਸ਼ਾਟ ਭੇਜੀ ਜਾਇਓ ਤੇ ਆਪਣਾ ਆਰਡਰ ਬੁੱਕ ਕਰੀ ਜਾਇਓ। ਬਹਿ ਜਾਓ, ਬਹਿ ਜਾਓ ਉਰੀ, ਬਹਿ ਜਾਓ। ਨਹੀਂ, ਆਪਾਂ ਸੂਟ ਦਿਖਾਵਾਂਗੇ। ਚਲੋ ਉੱਧਰ ਬਹਿ, ਪਲੀਜ਼ ਉਰੇ ਬਹਿ। ਨਹੀਂ, ਫਿਰ ਕਰਾਂਗੇ ਕੰਮ। ਆ ਜਾਓ, ਚਲ ਕਰ। ਦੇਖੋ, ਇਸ ਤਰ੍ਹਾਂ ਦੀ ਲੁੱਕ ਹੈਗੀ ਸੂਟਾਂ ਦੀ। ਇਹਦੇ ਉੱਪਰ ਹੈਂਡ ਵਰਕ ਹੋਇਆ ਹੋਇਆ ਹੈਗਾ ਤੇ ਕਰੇਪ ਦੇ ਉੱਪਰ ਇਹ ਸਾਰਾ ਮਤਲਬ ਵਰਕ ਹੋਇਆ ਹੋਇਆ ਹੈਗਾ। ਬਹੁਤ ਸੋਹਣੀ ਕੁਆਲਿਟੀ ਹੈਗੀ। ਦੇਖੋ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ। ਤੁਸੀਂ ਸ਼ਰਾਰਿਆਂ ਗਰਾਰਿਆਂ ਨਾਲ ਜਿੱਦਾਂ ਮਰਜ਼ੀ ਬਣਾਉਣੇ ਨੇਗੇ ਤੇ ਬਹੁਤ ਸੋਹਣੀ ਲੁੱਕ ਦੇਣਗੇ। ਇਹ ਰਹੇਗੀ ਇਹਦੇ ਨਾਲ ਬਾਟਮ। ਜਿਸ ਤਰ੍ਹਾਂ ਦੀ ਬਾਟਮ ਹੈ ਹਨਾ, ਚਨੌਨ ਦਾ ਦੁਪੱਟਾ ਲੈ ਕੇ ਉਸ ਤਰ੍ਹਾਂ ਦਾ ਤੁਸੀਂ ਇਹਦੇ ਇਹ ਰੰਗ ਦੀ ਮਤਲਬ ਤੁਸੀਂ ਬਾਟਮ ਰੱਖ ਸਕਦੇ ਹੋਗੇ, ਆ ਸੌਰੀ ਦੁਪੱਟਾ ਕਰਵਾ ਸਕਦੇ ਹੋ ਇਹਦੇ ਨਾਲ ਦਾ। ਤੇ ਜਿਹੜਾ ਮਤਲਬ ਦੁਪੱਟੇ ਤੇ ਤੁਸੀਂ ਲੈਸ ਵਗੈਰਾ ਨਹੀਂ ਲਗਾਉਣੀ ਹੈ, ਗੋਟਾ ਲਗਾਇਓ ਤੇ ਬਹੁਤ ਜ਼ਿਆਦਾ ਸੋਹਣੇ ਫੰਕਸ਼ਨ ਲਈ ਇਹ ਸੂਟ ਰੈਡੀ ਹੋਣਗੇ। ਤੇ ਕਰਵਾ ਚੌਥ ਲਈ ਸਪੈਸ਼ਲ ਨੇਗੇ ਇਹ ਸਾਰੀਆਂ ਭੈਣਾਂ ਲਈ ਹਨਾ। ਤੇ ਟਾਈਮ ਦੀ ਵੀ ਬਹੁਤ ਮਤਲਬ ਘੱਟ ਹੁੰਦਾ ਆਪਣੇ ਕੋਲੇ, ਓਨੇ ਟਾਈਮ ਦੇ ਵਿੱਚ ਰੈਡੀ ਹੋਣ ਨਾ ਹੋਣ ਹਨਾ। ਕਈ ਵਾਰ ਜਿੱਦਾਂ ਕਿ ਹੁਣ ਆਰਡਰ ਕਾਫੀ ਭੈਣਾਂ ਤਾਂ ਆਪਣੀਆਂ ਦੇ ਚੁੱਕੀਆਂ ਨੇਗੀਆਂ ਆਰਡਰ, ਤੇ ਤੁਸੀਂ ਇਹਨਾਂ ਵਿੱਚੋਂ ਬੁਕਿੰਗ ਕਰ ਸਕਦੇ ਹੋਗੇ। ਪੂਰੇ ਐਨ ਡਾਰਕ ਕਲਰ ਨੇਗੇ ਤੇ ਤੁਸੀਂ ਲੈ ਸਕਦੇ ਹੋਗੇ। ਕਲਰ ਕੰਬੀਨੇਸ਼ਨ ਸਾਰਿਆਂ ਦਾ ਹੀ ਬਹੁਤ ਜ਼ਿਆਦਾ ਸੋਹਣਾ ਹੈਗਾ। ਦੁਪੱਟੇ ਦੀ ਗੱਲ ਕਰਾਂ ਤਾਂ ਦੁਪੱਟਾ ਇਹਦੇ ਨਾਲ ਰੱਖਿਓ ਤੁਸੀਂ ਚਨੌਨ ਦਾ, ਔਰਗੈਂਜ਼ਾ ਦਾ ਵੀ ਰੱਖ ਸਕਦੇ ਹੋ, ਜਿੱਦਾਂ ਮੈਂ ਕੱਲ੍ਹ ਲਿਆ ਹੋਇਆ ਸੀ ਉਹ ਦੁਪੱਟੇ ਦੀ ਕਾਫੀ ਡਿਮਾਂਡ ਆਈ, ਕਾਫੀ ਭੈਣਾਂ ਨੇ ਲਿਆ ਉਹ ਦੁਪੱਟਾ, ਸੂਟਾਂ ਨਾਲ ਮੰਗਵਾਏ ਨੇਗੇ।
ਦੇਖੋ ਮਹਿੰਦੀ ਕਲਰ, ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ ਜੋ ਤੁਸੀਂ ਇਹਨਾਂ ਨੂੰ ਰੈਡੀ ਕਰਵਾਓਗੇ ਨਾ। ਮੈਂ ਪਿਛਲੇ ਸਾਲ ਇਹ ਤੁਸੀਂ ਯਕੀਨ ਨਹੀਂ ਮੰਨਣਾ, ਇਹ ਸਟਾਕ ਮੈਂ ਤੀਜੀ ਵਾਰ ਰਿਪੀਟ ਤੇ ਸੇਲ ਕੀਤਾ ਸੀਗਾ ਤੇ ਉਦੋਂ ਉਹ ਮਤਲਬ ਪ੍ਰਿੰਟ ਡਿਜ਼ਾਈਨ ਹੋਰ ਸੀਗੇ, ਹੁਣ ਹੋਰ ਤਰ੍ਹਾਂ ਦੇ ਨੇਗੇ। ਹੁਣ ਚਲੋ ਸੀਜ਼ਨ ਅਕੋਰਡਿੰਗ ਹਰ ਸੀਜ਼ਨ ਕੁਛ ਨਾ ਕੁਛ ਹੈ ਨਾ ਨਵਾਂ ਆਉਂਦਾ ਰਹਿੰਦਾ, ਤਾਂ ਕਰਕੇ ਇਹ ਨਵੀਆਂ ਚੀਜ਼ਾਂ ਨੇਗੀਆਂ। ਇਹਦੇ ਨਾਲ ਰਹੇਗੀ ਮਜੈਂਟਾ ਕਲਰ ਦੀ ਬਾਟਮ ਤੇ ਪ੍ਰਾਈਸ ਸੌਰੀ ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਪ੍ਰਾਈਸ ਰਹੇਗਾ ਪੈਂਤੀ ਸੌ। ਤੇ ਕਰੇਪ ਦੇ ਉੱਪਰ ਹੈ ਜੀ ਇਹ ਸਾਰਾ ਐਮਬ੍ਰੋਇਡਰੀ ਹੋਈ ਹੋਈ ਹੈ, ਜੋ ਵੀ ਵਰਕ ਹੈ ਨਾ ਤੁਸੀਂ ਦੇਖ ਸਕਦੇ ਹੋ, ਆਰੀ ਦਾ ਵਰਕ ਹੋਇਆ ਹੈ, ਸਿੱਪੀ ਦਾ ਹੋਇਆ ਹੋਇਆ ਹੈਗਾ ਇਹਦੇ ਵਿੱਚ। ਤੇ ਲਾਈਨਿੰਗ ਲੱਗੂਗੀ, ਵਿਦਆਊਟ ਲਾਈਨਿੰਗ ਨਹੀਂ ਸਟਿਚ ਹੋਣੇ ਹੈਗੇ। ਦੁਪੱਟਾ ਜੇ ਤੁਸੀਂ ਕਹੋਗੇ ਆਪਾਂ ਤੁਹਾਨੂੰ ਰੈਡੀ ਕਰਕੇ ਵੀ ਦੇ ਦਾਂਗੇ। ਆਪਣੇ ਕੋਲੇ ਬਹੁਤ ਗੋਟੇ ਵਗੈਰਾ ਆਪਾਂ ਸੀਜ਼ਨ ਤੋਂ ਪਹਿਲਾਂ ਲੈ ਆਏ ਸੀਗੇ ਤੇ ਕਾਫੀ ਪਏ ਨੇ ਆਪਣੇ ਕੋਲੇ, ਤੇ ਦੁਪੱਟੇ ਤੇ ਆਪਾਂ ਇਹਦੇ ਨਾਲ ਮਿਲਦਾ ਜੁਲਦਾ ਤੁਹਾਨੂੰ ਗੋਟਾ ਲਗਾ ਕੇ ਦੇ ਦਾਂਗੇ। ਮੇਰੇ ਕੋਲ ਕਲਰਫੁੱਲ ਵੀ ਗੋਟੇ ਪਏ ਨੇਗੇ, ਜਿੱਦਾਂ ਮਜੈਂਟਾ ਕਲਰ ਦਾ ਦੁਪੱਟਾ ਰੱਖ ਕੇ ਤੁਸੀਂ ਮਹਿੰਦੀ ਗੋਟਾ ਵੀ ਲਗਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੀ ਗ੍ਰੇਸ ਆਊਗੀ ਸੂਟਾਂ ਦੀ ਤੇ ਆਹ ਕਲਰ ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਜਿੰਨੇ ਕਿ ਤੁਸੀਂ ਵਧੀਆ ਪੈਸੇ ਲਗਾਓਗੇ ਹਨਾ ਸੂਟ ਤੇ, ਓਨਾ ਮਟੀਰੀਅਲ ਜ਼ਿਆਦਾ ਵਧੀਆ ਆ ਜਾਂਦਾ ਹੁੰਦਾ। ਜੇ ਤੁਸੀਂ ਘੱਟ ਦੇ ਵਿੱਚ ਲੈਂਦੇ ਹੋਗੇ ਤਾਂ ਥੋੜ੍ਹਾ ਫਿਰ ਠੀਕ ਫੈਬਰਿਕ ਹੁੰਦਾ ਹੈਗਾ। ਜਿਹੜੀ ਆਪਾਂ ਨਾ ਇਹਦੇ ਨਾਲ ਕਰੇਪ ਦੇਖੋ, ਉਹ ਵੀ ਨਾ ਆਪਾਂ ਬਾਟਮ ਤੁਸੀਂ ਦੇਖ ਸਕਦੇ ਹੋਗੇ ਅਰਜਨ ਦੀ ਲੇਡੀ ਡਾਇਨਾ ਦੀ ਆਪਾਂ ਲਗਾਈ ਹੋਈ ਆ, ਕੰਪਨੀ ਦੀ ਕਰੇਪ ਲਗਾਈ ਹੈਗੀ ਸਾਰਿਆਂ ਨਾਲ, ਇਹ ਨਹੀਂ ਹੈਗਾ ਵੀ ਆਪਾਂ ਇਦਾਂ ਹੀ ਲਗਾਤੀ। ਤੇ ਬਾਕੀ ਇਹ ਜਿਹੜੀ ਕਰੇਪ ਸੀਗੀ ਇਹ ਡਾਈ ਕੀਤੀ ਹੋਈ ਸੀਗੀ, ਇਹਦੇ ਵਿੱਚੋਂ ਕਲਰ ਵਗੈਰਾ ਦਾ ਕੋਈ ਤੁਹਾਨੂੰ ਵੀ ਉਹ ਨਹੀਂ ਹੈਗਾ। ਬਾਕੀ ਆਪਾਂ ਕੈਮੀਕਲ ਕਲਰ ਡਾਈ ਕਰਵਾਉਂਦੇ ਹੈਗੇ, ਬਹੁਤ ਘੱਟ ਚਾਂਸਸ ਹੁੰਦੇ ਨੇ ਕਲਰ ਨਿਕਲਣ ਦੇ ਉਹਦੇ ਵਿੱਚ। ਤੁਸੀਂ ਇਹ ਕਲਰ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਸ਼ਾਇਦ ਇਹਦੇ ਨਾਲ ਸੈਮੀ ਦੇ ਵਿੱਚ ਦੁਪੱਟਾ ਸ਼ਾਇਦ ਹੋਵੇ, ਫੁੱਲ ਪਿਓਰ ਦੇ ਵਿੱਚ ਹੋਊਗਾ ਇਹ ਕਲਰ। ਇਹ ਕਲਰ ਸੈਮੀ ਦੇ ਵਿੱਚ ਮਤਲਬ ਬਹੁਤ ਘੱਟ ਹੁੰਦਾ, ਜੇ ਹੋ ਵੀ ਜਾਂਦਾ ਹੈਗਾ ਫਿਰ ਉਹ ਨਿਕਲ ਜਾਂਦਾ ਹੈਗਾ। ਜੇ ਇਹਨੂੰ ਤੁਸੀਂ ਫੁੱਲ ਪਿਓਰ ਦੇ ਵਿੱਚ ਕਰਵਾਓਗੇ ਫਿਰ ਉਹ ਮਤਲਬ ਰਹਿੰਦਾ ਹੈਗਾ ਕਲਰ। ਕਿਉਂਕਿ ਮੈਂ ਪਿਛਲੇ ਸਾਲ ਕਾਫੀ ਸੂਟ ਵਰਤਾਂ ਲਈ ਰੈਡੀ ਕੀਤੇ ਸੀਗੇ ਇਹ ਕਲਰ ਤੇ, ਤੇ ਉਦੋਂ ਮੈਂ ਸਾਰੇ ਫਿਰ ਦੁਪੱਟੇ ਪਿਓਰ ਦੇ ਵਿੱਚ ਲਗਾਏ ਸੀ, ਉਹਨਾਂ ਨੇ ਪਿਓਰ ਔਰਗੈਂਜ਼ਾ ਦੇ ਲਗਾਏ ਸੀਗੇ ਜਾਂ ਫਿਰ ਕਮਲ ਦਾ ਦੁਪੱਟਾ ਤੁਸੀਂ ਲਗਾ ਸਕਦੇ ਹੋਗੇ। ਬਾਕੀ ਜਿਵੇਂ ਮੈਂ ਕੱਲ੍ਹ ਔਰਗੈਂਜ਼ਾ ਦਾ ਦੁਪੱਟਾ ਪੰਜ ਸੌ ਵਾਲਾ ਦਿਖਾਇਆ ਹੈਗਾ, ਉਹ 'ਤੇ ਇਹ ਕਲਰ ਰਹਿ ਜਾਊਗਾ ਕਿਉਂਕਿ ਉਹ ਪਿਓਰ ਦੇ ਵਿੱਚ ਹੈ ਦੁਪੱਟਾ, ਬਹੁਤ ਲਾਈਟ weight ਹੈਗਾ। ਬੁਕਿੰਗ ਫਾਸਟ ਜਲਦੀ ਕਰ ਦਿਓ, ਫਿਰ ਨਾ ਇਹ ਰਹਿੰਦੇ ਨਹੀਂ ਹੈਗੇ ਸੂਟ। ਜਿੱਦਾਂ ਕਿ ਨਾ ਮੈਨੂੰ ਮੈਸੇਜ ਆਇਆ ਅੱਜ, ਅੱਜ ਆਇਆ ਸੀ, ਕੱਲ੍ਹ ਆਪਾਂ ਵੀਡੀਓ ਪਾਈ ਸੀਗੀ, ਕਹਿੰਦੀ ਮੈਂ ਭੈਣ ਕਹਿੰਦੇ ਵੀ ਮੈਂ ਰਾਤ ਵੀ ਤੁਹਾਨੂੰ ਮੈਸੇਜ ਕਰਨ ਲੱਗੀ ਸੀ। ਆਪਣਾ ਨਾ ਰੱਬ ਦੀ ਕਿਰਪਾ ਨਾਲ ਦੋ ਘੰਟਿਆਂ ਜਦੋਂ ਦੋ ਘੰਟੇ ਹੋ ਜਾਂਦੇ ਨੇ ਵੀਡੀਓ ਪਾਈ ਨੂੰ, ਆਪਣਾ ਮਤਲਬ ਨੱਬੇ ਪਚਾਨਵੇਂ ਪਰਸੈਂਟ ਸਟਾਕ ਸੇਲ ਹੋ ਜਾਂਦਾ ਹੁੰਦਾ ਹੈਗਾ। ਹੁਣ ਮੈਂ ਜਿਹੜੀ ਪਰਸੋਂ ਸ਼ਾਇਦ ਤੁਹਾਨੂੰ ਮੈਂ ਵੀਡੀਓ ਪਾਈ ਸੀਗੀ ਨਿਊ ਉਹਦੀ ਜੋਰਜੱਟ ਦੀ ਸੀਗੀ ਅਤੇ ਇੱਕ ਹੋਰ ਫੈਬਰਿਕ ਦਿਖਾਇਆ ਸੀ ਕ੍ਰਸ਼, ਉਹ ਮੇਰੇ ਕੋਲ ਹੁਣ ਸੂਟ ਹੈ ਨਹੀਂ ਗੇ।
ਇੱਕ ਸੂਟ ਰਿਹਾ ਸੀ ਬਲੂ, ਉਹ ਕੱਲ੍ਹ ਕਿਸੇ ਭੈਣ ਦਾ ਆਰਡਰ ਸੀਗਾ ਤੇ ਉਹ ਲੈ ਗਏ। ਦੇਖੋ ਬਲੈਕ ਤੇ ਵੀ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਬਲੈਕ ਰਹੇਗੀ ਇਹਦੇ ਨਾਲ ਬਾਟਮ। ਇੱਥੇ ਤੁਹਾਨੂੰ ਕੁਛ ਵੀ ਕਰਾਉਣ ਦੀ ਲੋੜ ਨਹੀਂ ਹੈਗੀ। ਜੇ ਮੈਂ ਤੁਹਾਨੂੰ ਕਹਾਂ ਨਾ ਵੀ ਇਹ 'ਤੇ ਤੁਸੀਂ ਸਲਵਾਰ ਤੇ ਵਰਕ ਕਰਾ ਲਓ, ਕੁਛ ਵੀ ਨਾ ਕਰਵਾਓ ਇਹਨੂੰ, ਇੰਨਾ ਸੋਹਣਾ। ਮੇਰੇ ਕੋਲੇ ਬਲੈਕ ਸੂਟ ਹੈਗਾ ਆਰੀ ਵਰਕ ਦੇ ਵਿੱਚ, ਸਾਰੀ ਸ਼ਰਟ ਵਰਕ ਹੋਈ ਹੋਈ ਹੈ, ਪਲੇਨ ਬਾਟਮ ਹੈਗੀ, ਉਹਦੇ ਨਾਲ ਪ੍ਰਿੰਟਡ ਦੁਪੱਟਾ ਸੀਗਾ। ਪਰ ਇਹਦੇ ਨਾਲ ਤੁਸੀਂ ਪਲੇਨ ਦੁਪੱਟਾ ਇੱਕ ਕਲਰ ਦਾ ਰੱਖ ਕੇ ਬਸ, ਹੈ ਨਾ। ਮੈਨੂੰ ਕੋਈ ਪੈਸੇ ਦਾ ਲਾਲਚ ਨਹੀਂ ਹੈਗਾ, ਮੈਂ ਤੁਹਾਨੂੰ ਸਹੀ ਰਾਏ ਦਿੱਤੀ ਹੈ ਵੀ ਜਿਸ ਤਰ੍ਹਾਂ ਇਹਨਾਂ ਇਹਦੀ ਲੁੱਕ ਆਪਾਂ ਬਣਾ ਸਕਦੇ ਆਂਗੇ। ਇਹਨੂੰ ਪੁਰਾਣੇ ਸਟਾਈਲ ਦੇ ਵਿੱਚ ਤੁਸੀਂ ਮਤਲਬ ਜਿੱਦਾਂ ਅੱਜ ਕੱਲ੍ਹ ਟਰੈਂਡ ਚੱਲ ਰਿਹਾ ਉੱਦਾਂ ਸਟਿਚ ਕਰਵਾਇਓ, ਬਹੁਤ ਜ਼ਿਆਦਾ ਸੋਹਣੀ ਲੁੱਕ ਦੇਣਗੇ। ਲਓ ਜੀ, ਰਹੇਗਾ ਮਜੈਂਟਾ ਕਲਰ। ਡਾਰਕ ਕਲਰ ਦੀ ਕਾਫੀ ਡਿਮਾਂਡ ਆ ਰਹੀ ਸੀ, ਭੈਣਾਂ ਮੈਂ ਤਾਂ ਬਹੁਤ ਮੰਗ ਰਹੇ ਸੀਗੇ ਵਰਤਾਂ ਲਈ ਸੂਟ ਲੈ ਕੇ ਆਓ, ਡਾਰਕ ਕਲਰ ਦੇ ਵਿੱਚ ਅਸੀਂ ਲੈਣੇ ਨੇਗੇ ਸੂਟ। ਹੁਣ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ ਕਿ ਆਪਣੇ ਕੋਲੇ ਪੰਜ ਤੋਂ ਛੇ ਸੂਟ ਨੇ, ਜਿਹੜੀਆਂ ਭੈਣਾਂ ਨੇ ਪਹਿਲਾਂ ਆਰਡਰ ਕਰਤਾ ਉਹ ਲੈ ਜਾਣਗੇ। ਤੇ ਨਾਲ ਰਹੇਗੀ ਇਹਦੇ ਮਹਿੰਦੀ ਕਲਰ ਦੀ ਬਾਟਮ। ਤੁਸੀਂ ਕਲਰ ਦੇਖੋ, ਬਹੁਤ ਜ਼ਿਆਦਾ ਸੋਹਣੇ ਬ੍ਰਾਈਟ ਕਲਰ ਨੇਗੇ, ਬਹੁਤ ਮੈਨੂੰ ਤਾਂ ਬਹੁਤ ਸੋਹਣੇ ਲੱਗ ਰਹੇ ਨੇਗੇ ਸੂਟ। ਬਾਕੀ ਜਦੋਂ ਬਣ ਗਏ ਫਿਰ ਦੇਖਿਓ, ਇਹ ਇਦੋਂ ਵੀ ਸੋਹਣੇ ਬਣਨਗੇ। ਇਹ ਕਰੇਪ ਦੇ ਉੱਪਰ ਫੈਬਰਿਕ ਸੀਗਾ, ਕਰੇਪ ਦੀਆਂ ਸਲਵਾਰਾਂ ਸੀਗੀਆਂ। ਤੇ ਹੁਣ ਮੈਂ ਤੁਹਾਨੂੰ ਇੱਕ ਇਹਦੇ ਵਿੱਚ ਪਰਪਲ ਕਲਰ ਵੀ ਹੈ। ਕਈ ਸੂਟ ਨਾ ਨੀਚੇ ਪਏ ਨੇਗੇ, ਮੈਨੂੰ ਨਹੀਂ ਪਤਾ ਲੱਗਦੇ। ਪਰਪਲ ਕਲਰ ਤੁਸੀਂ ਦੇਖ ਸਕਦੇ ਹੋ, ਪਰਪਲ ਕਲਰ ਦਾ ਬਹੁਤ ਜ਼ਿਆਦਾ ਟ੍ਰੈਂਡ ਹੈਗਾ, ਮਤਲਬ ਹੈਂਡ ਵਰਕ ਜਿੰਨੇ ਵੀ ਹੁਣ ਜ਼ਿਆਦਾ ਟ੍ਰੈਂਡ ਦੇ ਵਿੱਚ ਨੇ ਪਰਪਲ ਕਲਰ ਤੇ ਹੋ ਰਹੇ ਨੇਗੇ। ਤੁਸੀਂ ਦੇਖੋ, ਮੈਂ ਵੀ ਵਰਤਾਂ ਲਈ ਇੱਕ ਸੂਟ ਸਟਿਚ ਕਰਵਾਉਂ, ਚਾਹੇ ਮੈਂ ਇਹਨਾਂ ਚੋਂ ਕਰਵਾ ਲਾਂ, ਚਾਹੇ ਮੈਂ ਵਰਕ ਕਰਵਾਵਾਂ, ਹਨਾ, ਤੇ ਹੈਂਡ ਵਰਕ। ਤੇ ਮੈਂ ਮੈਨੂੰ ਇਹ ਵੀ ਸੋਹਣੇ ਲੱਗ ਰਹੇ ਨੇ ਕਿਉਂਕਿ ਇਹਨਾਂ ਦੇ ਕਲਰ ਕੰਬੀਨੇਸ਼ਨ ਜ਼ਿਆਦਾ ਸੋਹਣੇ ਨੇਗੇ। ਤੇ ਦੇਖੋ, ਸਕਰੀਨਸ਼ਾਟ ਲੈ ਲਓ ਤੇ ਆਪਾਂ ਨੂੰ WhatsApp ਤੇ ਤੁਸੀਂ ਬੁਕਿੰਗ ਕਰ ਸਕਦੇ ਹੋ ਇਹਨਾਂ ਦੀ। ਤੇ ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਆ। ਇਹ ਰਹੇਗੀ ਔਰਗੈਂਜ਼ਾ ਤੇ, ਜਿੱਦਾਂ ਉਹ ਕਰੇਪ ਤੇ ਸੀਗੀ ਹਨਾ, ਤੁਸੀਂ ਉਲਝਿਓ ਨਾ ਪਲੀਜ਼ ਤੇ ਕਨਫਿਊਜ਼ ਨਾ ਹੋਇਓ। ਤੁਸੀਂ ਦੇਖੋ, ਇਹ ਜਿਹੜਾ ਮਤਲਬ ਸਾਰਾ ਉਹ ਰਹੇਗਾ ਔਰਗੈਂਜ਼ਾ ਤੇ, ਇਹਦੇ ਵਿੱਚ ਆ ਗਏ ਮਤਲਬ ਸੋਬਰ ਜਿਹੇ ਕਲਰ। ਜਿਹੜੀਆਂ ਭੈਣਾਂ ਬਾਹਲੇ ਡਾਰਕ ਕਲਰ ਨਹੀਂ ਪਾਉਂਦੀਆਂ ਹੈਗੀਆਂ, ਤੁਸੀਂ ਇਹਦੇ ਵਿੱਚੋਂ ਲੈ ਸਕਦੇ ਹੋਗੇ ਸੂਟ। ਠੀਕ ਹੈ ਜੀ, ਇਹਦਾ ਪ੍ਰਾਈਸ ਰਹੇਗਾ ਇਕੱਤੀ ਸੌ ਪੰਜਾਹ। ਇਹ ਵੀ ਸੌਫਟ ਔਰਗੈਂਜ਼ਾ ਪਿਓਰ, ਬਿਲਕੁਲ ਲਾਈਟ weight। ਤੁਸੀਂ ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਲੱਗ ਰਿਹਾ ਹੈਗਾ। ਨਾਲ ਰਹੇਗੀ ਮਜੈਂਟਾ ਕਲਰ ਦੀ ਬਾਟਮ। ਇਹ ਆਪਾਂ ਲਗਾਈ ਹੈਗੀ ਗਾਵਾਡਿਨ ਸਿਲਕ ਦੀ ਬਾਟਮ ਲਗਾਈ ਹੋਈ ਹੈਗੀ ਨਾਲ, ਇਕੱਤੀ ਸੌ ਪੰਜਾਹ ਪ੍ਰਾਈਸ ਰਹੇਗਾ। ਠੀਕ ਹੈ ਜੀ।
ਬਹੁਤ ਜ਼ਿਆਦਾ ਸੋਹਣਾ ਇਹ, ਮਤਲਬ ਤੁਸੀਂ ਸਟ੍ਰੇਟ ਵੀ ਬਣਾ ਸਕਦੇ ਹੋ, ਹੈਵੀ ਵੀ ਬਣਾ ਸਕਦੇ ਹੋਗੇ, ਬਾਟਮ ਜਿੱਦਾਂ ਮਰਜ਼ੀ ਬਣਾ ਸਕਦੇ ਹੋਗੇ। ਪਰ ਜਿਹੜੀਆਂ ਭੈਣਾਂ ਸਟਿਚ ਕਰਵਾਉਂਗੀਆਂ ਹਨਾ, ਮੇਰੇ ਦਿਮਾਗ ਚੋਂ ਫਿਰ ਕਈ ਵਾਰ ਨਿਕਲ ਜਾਂਦੀ ਹੈ ਗੱਲ, ਜਿਹੜੀ ਇਹ ਬਾਟਮ ਹੈਗੀ ਇਹਨੂੰ ਵਾਸ਼ ਕਰਕੇ ਸਟਿਚ ਕਰਵਾਇਓ, ਬਾਅਦ ਚੋਂ ਨਾ ਵਾਸ਼ ਕਰਿਓ। ਸਿਲਾਈ ਕਰਵਾਉਣ ਤੋਂ ਪਹਿਲਾਂ ਹੀ ਇਹਨੂੰ ਵਾਸ਼ ਕਰ ਲਿਓ। ਜੇ ਮੇਰੇ ਲਈ ਵੀ ਸਟਿਚਿੰਗ ਹੋਊਗੀ ਤਾਂ ਮੈਂ ਆਹ ਸਲਵਾਰਾਂ, ਕਿਉਂਕਿ ਮੈਨੂੰ ਕਹਿ ਕੇ ਦਿੱਤੀਆਂ ਨੇਗੀਆਂ ਵੀ ਜਦੋਂ ਤੁਸੀਂ ਸੇਲ ਕਰਨੇ ਨੇ ਇਹ ਸੂਟ, ਤੁਸੀਂ ਕਹਿਣਾ ਆਪਣੇ ਸਾਰਿਆਂ ਨੂੰ, ਭੈਣਾਂ ਨੂੰ ਵੀ ਇਹ ਤੁਸੀਂ ਵਾਸ਼ ਕਰਕੇ ਸਟਿਚ ਕਰਵਾਇਓ। ਬਿਨਾਂ ਵਾਸ਼ ਤੋਂ ਸਿਲਾਈ ਨਹੀਂ ਕਰਵਾਉਣੀਆਂ ਹੈਗੀਆਂ ਸਲਵਾਰਾਂ, ਬਿਨਾਂ ਸਿਲਾਈ ਵਾਲੀ ਜਿਹੜੀਆਂ ਭੈਣਾਂ ਲੈਣਗੀਆਂ। ਲਓ ਜੀ, ਆਹ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ, ਦੇਖੋ। ਇਹਦੇ ਨਾਲ ਰਹੇਗੀ ਇਹ ਵਾਲੀ ਬਾਟਮ। ਇਹਦੇ ਨਾਲ ਤੁਸੀਂ ਔਰਗੈਂਜ਼ਾ ਦਾ ਦੁਪੱਟਾ ਰੱਖ ਸਕਦੇ ਹੋ, ਸੈਮੀ ਦੇ ਵਿੱਚ ਵੀ ਰੱਖ ਸਕਦੇ ਹੋ, ਜਿੱਦਾਂ ਮੈਂ ਕੱਲ੍ਹ ਦਿਖਾਇਆ ਸੀ ਲੈਣਾ ਵਾਲਾ ਦੁਪੱਟਾ ਹੈ ਨਾ। ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋਗੇ। ਅੱਜ ਫਿਰ ਮੈਂ ਤੁਹਾਨੂੰ ਦੁਪੱਟਾ ਦਿਖਾ ਦਿੰਦੀ ਹੈਗੀ। ਇਹ ਵਾਲਾ ਦੁਪੱਟਾ ਮੈਂ ਤੁਹਾਨੂੰ ਕੱਲ੍ਹ ਦਿਖਾਇਆ ਸੀ ਔਰਗੈਂਜ਼ਾ ਦੇ ਵਿੱਚ। ਇਸ ਤਰ੍ਹਾਂ ਇਹਦੇ ਵਿੱਚ ਬਿਲਕੁਲ ਬਰੀਕ ਲਾਈਨਿੰਗ ਵਾਲਾ ਦੁਪੱਟਾ ਹੈਗਾ, ਕਾਫੀ ਜ਼ਿਆਦਾ ਸੋਹਣਾ ਦੁਪੱਟਾ। ਡਾਈ ਦੇਖ ਸਕਦੇ ਹੋਗੇ ਆਪਣੀ, ਤੇ ਕਾਫੀ ਜ਼ਿਆਦਾ ਸੋਹਣੀ ਹੈਗੀ ਡਾਈ ਵੀ, ਤੇ ਇਹ ਸਿਰ ਤੇ ਖੜਦਾ ਦੁਪੱਟਾ, ਬਿਲਕੁਲ ਨਹੀਂ ਸਿਰਕਦਾ ਹੈਗਾ, ਤੇ ਇਹਨੂੰ ਤੁਸੀਂ ਆਰਾਮ ਨਾਲ ਮਤਲਬ ਲੈ ਸਕਦੇ ਹੋ ਦੁਪੱਟੇ ਨੂੰ, ਕੋਈ ਵੀ ਉਹ ਨਹੀਂ ਹੈਗਾ। ਲਓ ਜੀ, ਦੂਜਾ ਕਲਰ ਇਹ ਸੀਗਾ ਇਹਦੇ ਵਿੱਚ। ਕਲਰ ਸਾਰੇ ਸੋਹਣੇ ਨੇਗੇ। ਇਹ ਤੇ ਵੀ ਤੁਸੀਂ ਕੀ ਕਰਨਾ, ਦੁਪੱਟਾ ਸਲਵਾਰ ਨਾਲ ਦਾ ਡਾਈ ਕਰਵਾ ਕੇ ਤੇ ਬਰੀਕ ਜਿਹੀ ਇਹਦੇ ਉੱਪਰ ਲੈਸ ਗੋਟਾ ਲਗਾ ਲਿਓ, ਲੈਸ ਨਾ ਲਗਾਇਓ, ਫਿਰ ਥੋੜ੍ਹਾ ਇਹ ਵਧੀਆ ਸੂਟ ਬਣ ਜੂਗਾ। ਸ਼ਰਾਰਾ ਵਗੈਰਾ ਕਰਾਉਣਾ ਉਹ ਵੀ ਕਰਾ ਸਕਦੇ ਹੋਗੇ। ਲਓ ਜੀ, ਇਕੱਤੀ ਸੌ ਪੰਜਾਹ ਇਹਨਾਂ ਦਾ ਪ੍ਰਾਈਸ ਹੈ। ਜਿਹੜੇ ਮੈਂ ਪਹਿਲਾਂ ਦਿਖਾਏ ਨੇ ਉਹ ਪੈਂਤੀ ਸੌ ਹੈ, ਪਲੱਸ ਸ਼ਿਪਿੰਗ ਹੈ, ਸ਼ਿਪਿੰਗ ਕੋਈ ਐਕਸਟਰਾ ਨਹੀਂ ਹੈਗੀ। ਲਓ ਜੀ, ਲਾਸਟ ਕਲਰ ਮੈਂ ਸੂਟ ਦਾ ਦਿਖਾ ਦਿੰਨੀ ਆ। ਆਪਾਂ ਫੁਲਕਾਰੀਆਂ ਵੀ ਲੈ ਕੇ ਆਏ, ਉਹਨਾਂ ਤੇ ਵੀ ਵੀਡੀਓ ਬਣਾਵਾਂਗੇ, ਜਿਹੜੀਆਂ ਭੈਣਾਂ ਹਨਾ ਡਿਮਾਂਡ ਕਰਦੀਆਂ ਸੀ ਫੁਲਕਾਰੀਆਂ ਦੇ, ਕਿਉਂਕਿ ਹੁਣ ਸੀਜ਼ਨ ਹੈ ਤੇ ਸਾਰੀਆਂ ਮਤਲਬ ਹੈਂਡ ਦੇ ਵਿੱਚ ਨੇਗੀਆਂ ਫੁਲਕਾਰੀਆਂ, ਆਪਾਂ ਵੀਡੀਓ ਬਣਾਵਾਂਗੇ। ਤੁਸੀਂ ਇਹ ਕਲਰ ਦੇਖ ਸਕਦੇ ਹੋਗੇ ਤੇ ਇਹਦੇ ਨਾਲ ਰਹੇਗੀ ਇਹ ਵਾਲੀ ਬਾਟਮ। ਮੈਂ ਆਪਣਾ ਜਾਰਜਟ ਦੇ ਉੱਪਰ ਸੂਟ ਰੈਡੀ ਕਰਵਾਇਆ ਗਾ ਇਹ ਕਲਰ ਦੇ ਉੱਪਰ। ਠੀਕ ਹੈ ਜੀ, ਅੱਜ ਵਾਲੀ ਕਲੈਕਸ਼ਨ ਬਹੁਤ ਹੀ ਜ਼ਿਆਦਾ ਸੋਹਣੀ ਸੀ, ਸਪੈਸ਼ਲ ਤਿਉਹਾਰਾਂ ਲਈ ਸੀ ਕਿ ਪ੍ਰੋਗਰਾਮ ਜਿੱਦਾਂ ਤੁਹਾਨੂੰ ਆਉਂਦੇ ਨੇ, ਪਾਰਟੀ, ਵਿਆਹ, ਜੋ ਵੀ ਤੁਹਾਨੂੰ ਫੰਕਸ਼ਨ ਆਉਂਦੇ ਨੇਗੇ, ਤੁਸੀਂ ਉਹਦੇ ਵਿੱਚ ਇਹ ਸੂਟ ਪਾ ਸਕਦੇ ਹੋਗੇ। ਮੈਂ ਤੁਹਾਨੂੰ ਦੋ ਫੈਬਰਿਕ ਕਰੇਪ ਤੇ ਔਰਗੈਂਜ਼ਾ ਦੇ ਵਿੱਚ ਦਿਖਾਏ ਨੇਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp 'ਤੇ ਆਪਾਂ ਨੂੰ ਮੈਸੇਜ ਕਰਨਾ ਗਾ, ਆਪਣਾ ਉੱਥੇ ਜਾ ਕੇ ਆਰਡਰ ਦੀ ਬੁਕਿੰਗ ਕਰਨੀ ਹੈਗੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਸੋਹਣੇ ਲੱਗੇ ਹੋਣਗੇ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।